ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਦੀ PR ਅਤੇ ਸਿਟੀਜ਼ਨਸ਼ਿਪ ਲੈਣ ਦੇ ਚਾਹਵਾਨ ਭਾਰਤੀਆਂ ਲਈ ਇੱਕ ਨਵੀਂ ਜਾਣਕਾਰੀ ਆਈ ਹੈ। ਕੈਨੇਡਾ ਦੀ ਮੌਜੂਦਾ ਸਰਕਾਰ ਨੇ ਵਿਦੇਸ਼ੀ ਲੋਕਾਂ ਨੂੰ PR ਦੇਣ ਦੇ ਲਈ ਅਰਜ਼ੀਆਂ ਮੰਗੀਆਂ ਹਨ। ਕੈਨੇਡੀਅਨ ਨਾਗਰਿਕਾਂ ਦਾ ਮੁੱਖ ਰਾਹ ਮੰਨਿਆ ਜਾਣ ਵਾਲਾ PR ਭਾਰਤੀਆਂ ਲਈ ਇੱਕ ਅਹਿਮ ਮੌਕਾ ਹੈ। Immigration Refugees and Citizenship Canada IRCC ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਅਪਲਾਈ ਕਰਨ ਲਈ ਇਨਵੀਟੇਸ਼ਨ ਟੂ ਅਪਲਾਈ ਜਾਰੀ ਕੀਤੇ ਗਏ ਹਨ। IRCC ਨੇ ਐਕਸਪ੍ਰੈਸ ਐਂਟਰੀ ਦੇ ਤਹਿਤ health care and social services ਸ਼੍ਰੇਣੀ ਵਿੱਚ ਉਮੀਦਵਾਰਾਂ ਲਈ ਇੱਕ ਡਰਾਅ ਕੱਢਿਆ ਹੈ, ਜਿਸ ਵਿੱਚ 2500 ITA ਜਾਰੀ ਕੀਤੇ ਗਏ ਹਨ। ਇਹ ਇਸ ਮਹੀਨੇ ਦਾ ਪੰਜਵਾਂ ਅਤੇ ਹਫ਼ਤੇ ਦਾ ਦੂਜਾ ਡਰਾਅ ਹੈ। ਮਈ 2025 ਤੋਂ IRCC ਹਰ ਮਹੀਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕੈਟਾਗਰੀ ਵਿੱਚ ਉਮੀਦਵਾਰਾਂ ਲਈ ਇੱਕ ਡਰਾਅ ਕੱਢ ਰਹੀ ਹੈ। ਇਸ ਤੋਂ ਇਲਾਵਾ ਮਈ 2025 ਤੋਂ ਪਹਿਲਾਂ ਕੋਈ ਵੀ ਹੈਲਥ ਕੇਅਰ ਦਾ ਡਰਾਅ ਨਹੀਂ ਕੱਢਿਆ ਗਿਆ ਸੀ। ਇਸ ਡਰਾਅ ਵਿੱਚ 2500 ਉਮੀਦਵਾਰਾਂ ਨੂੰ ITA ਜਾਰੀ ਕੀਤੇ ਗਏ ਹਨ ਅਤੇ CRS score 470 ਰਿਹਾ। 2025 ਵਿੱਚ ਐਕਸਪ੍ਰੈਸ ਐਂਟਰੀ। ਹੁਣ ਤੱਕ 2025 ਵਿੱਚ IRCC ਨੇ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ 55,820 ਲੋਕਾਂ ਨੂੰ ITA ਰਾਹੀਂ ਜਾਰੀ ਕੀਤੇ ਗਏ ਹਨ। ਇਸ ਸਾਲ ਸਭ ਤੋਂ ਵੱਧ ਡਰਾਅ PNP provincial nominee programme ਵਿੱਚ ਕੱਢੇ ਗਏ ਹਨ। ਇਸ ਤੋਂ ਬਾਅਦ ਫ੍ਰੈਂਚ ਭਾਸ਼ਾ ਵਿੱਚ ਅਤੇ ਫਿਰ ਦੂਜੀ ਸ਼੍ਰੇਣੀ ਵਿੱਚ। PNP ਰਾਹੀਂ ਕੈਨੇਡਾ ਦੀ ਬਹੁਤ ਸਾਰੇ ਸੂਬਿਆਂ ਅਤੇ ਖੇਤਰਾਂ ਨੂੰ PR ਲਈ ਪ੍ਰਵਾਸੀਆਂ ਨੂੰ ਬੁਲਾਉਣ ਦੀ ਇਜਾਜ਼ਤ ਹੈ ਅਤੇ ਹਰ ਸੂਬੇ ਦੀਆਂ ਆਪਣੀਆਂ-ਆਪਣੀਆਂ ਵੱਖ-ਵੱਖ ਸਟਰੀਮਾਂ ਹਨ। ਹੁਣ ਆਪਾਂ 2025 ਦੇ ਡਰਾਅ ਆਂਕੜਿਆਂ ਦੀ ਗੱਲਬਾਤ ਕਰ ਲਈਏ ਜੀ। PNP Provincial Nominee Program 15 draw, CEC Canadian Experience Class 8 draw, French language 4 draw, Health Care and Social Services 4 draw, Education 1 draw। ਇਸ ਲਈ ਤੁਸੀਂ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ ਆਪਣੀ ਯੋਗਤਾ ਚੈੱਕ ਕਰਕੇ ਆਪਣੀ PR ਦੀ ਫਾਈਲ ਲਗਾ ਸਕਦੇ ਹੋ। ਜੇਕਰ ਤੁਸੀਂ ਫ੍ਰੈਂਚ ਸਿੱਖਦੇ ਹੋ ਤਾਂ ਤੁਹਾਡੇ ਲਈ PR ਲੈਣ ਦੇ ਹੋਰ ਸੌਖਾ ਰਸਤਾ ਹੋ ਜਾਵੇਗਾ, ਕਿਉਂਕਿ ਕੈਨੇਡਾ ਸਰਕਾਰ ਆਉਣ ਵਾਲੇ ਸਮੇਂ ਵਿੱਚ ਫ੍ਰੈਂਚ ਕੈਟਾਗਰੀ ਦੇ ਲੋਕਾਂ ਨੂੰ ਵੱਧ PR ਦੇਵੇਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲਣਗੀਆਂ।